ਇਹ ਸਾਰਾ ਕੁਝ ਜੋ ਕੁਝ ਵਾਪਰ ਰਿਹਾ ਹੈ ਹਿਮਾਚਲ ਦੇ ਵਿੱਚ, ਇਹ ਜੋ ਦਿਖ ਰਿਹਾ ਹੈ ਉਹੀ ਹੈ।
ਪੂਰੇ ਜਿਹੜਾ ਦੇਸ਼ ਦਾ ਸੌਹਾਰਦ ਖਰਾਬ ਕਰਨ ਵਾਸਤੇ ਇੱਕੋ ਹੀ ਹੈਗੇ ਨੇ ਜਿਹੜੇ, ਉਹ ਹੈਗੀ ਆਰਐਸਐਸ। ਉਹਨਾਂ ਨੇ ਕਿਹਾ ਸੀ ਕਿ ਸਾਡੇ ਜਿਹੜੇ ਸਵੈਮ ਸੇਵਕ ਨੇ ਉਹੀਓ ਹੀ ਅੱਗੇ ਚੱਲਣਗੇ, ਲੇਕਿਨ ਅਕਾਲ ਤਖਤ ਨੇ ਕਿਹਾ ਨਹੀਂ, ਪੰਜ ਪਿਆਰੇ ਹੀ ਨਗਰ ਕੀਰਤਨ ਦੀ ਅਗਵਾਈ ਕਰਨਗੇ। ਤਦ ਆਰਐਸਐਸ ਨੇ ਸਹੁੰ ਖਾਧੀ ਸੀ ਕਿ ਇੱਕ ਦਿਨ ਇਹ ਅਕਾਲ ਤਖਤ ਵੀ ਸਾਡੇ ਥੱਲੇ ਹੋਏਗਾ।
ਕਹਿਣ ਤੋਂ ਭਾਵ ਤੁਹਾਨੂੰ ਤਸਵੀਰਾਂ ਤੱਕ ਉਲਝਾ ਕੇ ਤੁਹਾਡੀ ਬਾਣੀ ਨਾਲ ਛੇੜਛਾੜ ਕੀਤੀ ਜਾ ਰਹੀ ਹੈ।
ਯੈਸ, ਭਾਈ ਵੀਰ ਸਿੰਘ ਸਦਨ ਦੇ ਅੰਦਰ 400 ਸਰੂਪ ਫੜੇ ਗਏ ਨੇ ਜਿਹੜੇ ਕਿ ਡੱਬੇ ਵਿੱਚ ਹੈਗੇ ਸਨ।
ਕੀ ਅਕਾਲੀ ਦਲ ਬਾਦਲ ਆਰਐਸਐਸ ਦੇ ਏਜੰਡੇ ਨੂੰ ਟੋ ਕਰਦਾ Punjab 'ਚ?
ਬੀਜੇਪੀ ਦੇ ਪੈਰ ਕਿੰਨੇ ਲਗਵਾਏ Punjab ਦੇ ਅੰਦਰ? ਅਕਾਲੀ ਦਲ ਨੇ ਲਗਵਾਏ ਨੇ ਨਾ ਜੀ।
ਹਿਮਾਚਲ ਦੇ ਮਸਲੇ ਨੂੰ ਹੋਵੇ ਜਾਂ ਜਿਹੜੇ ਇਸ ਟਾਈਮ Punjab ਦੇ ਜਿਹੜੇ ਅਲਾਰਮਿੰਗ ਕਰੰਟ ਇਸ਼ੂ ਨੇ, ਮਤਲਬ ਤੁਸੀਂ ਕਹਿ ਰਹੇ ਹੋ ਕਿ ਇਹ ਸਭ ਫੇਕ ਨੇ, ਮਤਲਬ ਇਹ ਸਿਰਫ ਦਿਖਾਵੇ ਦੇ ਲਈ ਨੇ, ਉਹ ਕਿਵੇਂ ਹੋ ਸਕਦਾ?
ਤੁਸੀਂ ਦੇਖੋ ਕਿ ਅਮਨ ਸੂਦ ਵਰਗੇ ਬੰਦੇ ਜਿਹੜੇ ਹੁਣ ਹਿਮਾਚਲ ਵਾਲਾ ਕੰਮ ਹੋਇਆ, ਉਹ ਕੋਈ ਲੀਡਰ ਤੇ ਨਹੀਂ ਹੈ, ਇੱਕ ਆਮ ਆਦਮੀ ਹੈ। ਕਿਵੇਂ ਉਹਦੀ ਹਿੰਮਤ ਹੋ ਜਾਂਦੀ ਹੈ ਕਿ ਉੱਥੇ ਰੋਕੇ? ਉੱਤੇ ਕਿਸੇ ਨੇ ਕੋਈ ਕੰਪਲੇਂਟ ਕੀਤੀ? ਫਿਰ ਤੁਸੀਂ ਦੇਖੋ ਕਿ ਉਸ ਇੱਕ ਬੰਦੇ ਦੀ ਬੇਵਕੂਫੀ ਦੇ ਕਾਰਨ ਹੋਰ ਜਿਹੜੇ ਹੁੜਦੰਗੀ ਨੇ ਉਹ ਸਾਡੇ ਸਿੱਖ ਭਰਾਵਾਂ ਨੂੰ ਉੱਥੇ ਰੋਕ ਰਹੇ ਨੇ ਔਰ ਪੁਲਿਸ ਉੱਥੇ ਖੜੀ ਹੈ ਤਮਾਸ਼ਬੀਨ ਬਣ ਕੇ।
ਖਰੜ 'ਚ ਬੱਸ ਤੇ ਹਮਲਾ, ਬੱਸਾਂ ਤੇ ਪੋਸਟਰ, ਫਿਰ ਮੋਟਰਸਾਈਕਲਾਂ ਤੇ ਹਿਮਾਚਲ ਨੰਬਰ 1 ਦੇ ਉੱਤੇ।
ਮੈਂ ਉਹ ਕਹਿ ਰਿਹਾ ਨਾ ਕਿ ਐਕਸ਼ਨ ਦਾ ਰਿਐਕਸ਼ਨ।
ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Rozana Spokesman, ਮੈਂ ਨਵਜੋਤ ਸਿੰਘ ਧਾਲੀਵਾਲ। ਇਨੀ ਦਿਨੀ Punjab ਵਰਸਸ ਹਿਮਾਚਲ ਵਾਲੀ ਜਿਹੜੀ ਸਿਚੁਏਸ਼ਨ ਬਣਦੀ ਜਾ ਰਹੀ ਹੈ, ਉਸ ਦੀ ਆੜ ਦੇ ਵਿੱਚ ਕਿੱਥੇ ਵੱਡੇ ਤੌਰ ਤੇ ਤੁਹਾਨੂੰ ਸਮਾਜਿਕ ਧਾਰਮਿਕ ਘਾਟੇ ਪੈ ਰਹੇ ਆ, ਕਿਹੜੀਆਂ ਵੱਡੀਆਂ ਚੀਜ਼ਾਂ ਜਿਹੜੀਆਂ ਇਸ ਆੜ ਦੇ ਵਿੱਚ ਵਾਪਰ ਰਹੀਆਂ ਨੇ ਜੋ ਸਾਨੂੰ ਨਜ਼ਰ ਨਹੀਂ ਆ ਰਹੀਆਂ, ਉਸ ਉੱਤੇ ਅੱਜ ਇਸ ਖਾਸ ਇੰਟਰਵਿਊ ਦੇ ਵਿੱਚ ਗੱਲਬਾਤ ਕਰਾਂਗੇ। ਕਿਉਂਕਿ ਜਦੋਂ ਝੰਡਿਆਂ ਦੀ ਸਿਆਸਤ ਦੇ ਵਿੱਚ ਉਲਝਾ ਕੇ ਕੋਈ ਹੋਰ ਧਿਰਾਂ ਜਿਹੜੀਆਂ ਨੇ Punjab ਨੂੰ ਸਿਆਸੀ ਨਜ਼ਰੀਏ ਤੋਂ ਦੇਖ ਰਹੀਆਂ ਹੋਣ ਔਰ ਧਰਮੀ ਕੜਾਹੇ ਦੇ ਵਿੱਚ ਜਦੋਂ ਮਜ਼ਹਬੀ ਪਕੌੜੇ ਤਲੇ ਜਾ ਰਹੇ ਹੋਣ, ਤਾਂ ਉੱਥੇ ਬਾਲਣ ਲੱਕੜਾਂ ਦਾ ਨਹੀਂ, ਲੋਕਾਂ ਦੀਆਂ ਹੱਡੀਆਂ ਦਾ ਲੱਗਦਾ। ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਆਰਥਿਕ ਮਾਮਲਿਆਂ ਦੇ ਮਾਹਰ ਤੇ ਸਮਾਜਿਕ ਵਿਸ਼ਿਆਂ ਦੇ ਉੱਤੇ ਅਕਸਰ ਗੱਲਬਾਤ ਕਰਦੇ ਤੁਸੀਂ ਸੁਣੇ ਹੋਵੋਗੇ, Raja Surinder Singh ਆਇਆ, ਤੁਹਾਡਾ ਸਵਾਗਤ ਹੈ।
ਧੰਨਵਾਦ ਧਾਲੀਵਾਲ ਜੀ।
ਇਹ ਸਾਰਾ ਕੁਝ ਜੋ ਕੁਝ ਵਾਪਰ ਰਿਹਾ ਹੈ ਹਿਮਾਚਲ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ, ਪਟਿਆਲੇ ਕਰਨਲ ਫੈਮਿਲੀ ਦੇ ਨਾਲ ਕੁੱਟਮਾਰ, ਇਹ ਜੋ ਦਿਖ ਰਿਹਾ ਹੈ ਉਹੀ ਹੈ ਜਾਂ ਪਰਦੇ ਦੇ ਪਿੱਛੇ ਕਹਾਣੀ ਕੁਝ ਹੋਰ ਹੈ?
ਦੇਖੋ, ਰਾਜਨੀਤੀ ਦਾ ਅਰਥ ਹੀ ਇੱਥੋਂ ਸ਼ੁਰੂ ਹੁੰਦਾ ਹੈ ਕਿ ਜੋ ਸਾਹਮਣੇ ਦਿਖ ਰਿਹਾ ਉਹ ਤੇ ਲੋਕਾਂ ਵਾਸਤੇ ਹੈ, ਲੇਕਿਨ ਰਾਜਨੀਤਿਗਿਆ ਉਹਨੂੰ ਕਹਿੰਦੇ ਨੇ ਜਿਹੜਾ ਉੱਥੋਂ ਦੇ ਪਿੱਛੇ ਦਾ ਖੇਡ ਸਮਝ ਲਵੇ। ਜਦ ਅਸੀਂ ਸਮਝਦੇ ਹਾਂ ਤਾਂ ਸਾਨੂੰ Punjab ਦੇ ਲਈ ਚਿੰਤਾ ਪੈਦਾ ਹੁੰਦੀ ਹੈ, ਤਾਂਹੀਓ ਅਸੀਂ ਗੱਲ ਕਰਨ ਵਾਸਤੇ ਅੱਗੇ ਆਪ ਜੀ ਦਾ ਪਲੇਟਫਾਰਮ ਤੇ ਆ ਕੇ ਜਾਂ ਹੋਰ ਕਿੱਥੇ ਅਸੀਂ ਆਪਣੀ ਗੱਲ ਰੱਖਦੇ ਹਾਂ, ਕਿਉਂਕਿ ਅਸੀਂ Punjab ਸਾਡੇ ਦਿਲ 'ਚ ਹੈ ਔਰ ਜਦ ਅਸੀਂ ਦੇਖਦੇ ਹਾਂ ਕਿ ਹੁਣ ਇਸ ਦੇ ਉੱਤੇ ਵੀ ਦਿੱਕਤਾਂ ਆ ਰਹੀਆਂ ਨੇ ਜਾਂ ਉਹਦੀ ਸਰਕਾਰ ਦੀ ਕੀ ਸੋਚ ਹੈ, ਉਹਨੂੰ ਲੈਂਦੇ ਹੋਏ ਸਾਡੇ ਮਨ 'ਚ ਫਿਰ ਜਿਹੜਾ ਵਲਵਲਾ ਆਉਂਦਾ ਤੇ ਉਹ ਫਿਰ ਅਸੀਂ ਆ ਕੇ ਆਪ ਜੀ ਨੂੰ ਦੱਸ ਰਹੇ ਹਾਂ। ਇਹ ਪਰਸੋਂ ਦੀ ਘਟਨਾ ਦਿੱਲੀ ਹੋਈ ਹੈ। ਭਾਈ ਵੀਰ ਸਿੰਘ ਸਦਨ ਦੇ ਅੰਦਰ 400 ਸਰੂਪ ਫੜੇ ਗਏ ਨੇ ਜਿਹੜੇ ਕਿ ਡੱਬੇ ਵਿੱਚ ਹੈਗੇ ਸਨ,
ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ। ਉੱਥੇ ਇੱਕ ਸਾਡੇ ਜਿਹੜੇ ਦਿੱਲੀ ਦੇ ਜਿਨ੍ਹਾਂ ਦਾ ਵੀਡੀਓ ਹੋਇਆ, ਉਹਨਾਂ ਨੇ ਮੈਨੂੰ ਉੱਥੇ ਕਾਲ ਕਰਕੇ ਦੱਸਿਆ ਕਿ ਬਈ ਅਸੀਂ ਉੱਥੇ ਐਜ਼ ਅ ਲਾਇਬ੍ਰੇਰੀਅਨ ਗਏ ਔਰ ਉੱਥੇ ਜਾ ਕੇ ਜਦ ਅਸੀਂ ਦੇਖਿਆ ਕਿ ਇਹ ਸਰੂਪਾਂ ਦਾ ਇਹ ਜਿਹੜੀ ਰਿਸਪੈਕਟ ਹੋਣੀ ਚਾਹੀਦੀ ਹੈ, ਉਹ ਰਿਸਪੈਕਟ ਉੱਥੇ ਹੀ ਨਹੀਂ ਹੈਗੀ ਹੈ। ਇਸ ਮੈਟਰ ਨੂੰ ਦਬਾਉਣ ਦੀ ਵੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਉਹਨੂੰ ਜਿਹੜਾ ਇਨੋਗਰੇਟ ਕੀਤਾ ਗਿਆ ਸੀ ਉਹ ਗੁਰਸ਼ਰਨ ਕੌਰ ਜੀ ਜਿਹੜੀ ਮਨਮੋਹਨ ਸਿੰਘ ਜੀ ਦੀ ਵਾਈਫ ਨੇ ਔਰ ਪ੍ਰਨੀਤ ਕੌਰ ਜਿਹੜੀ ਕਿ ਆਪਣੀ ਪਟਿਆਲੇ ਤੋਂ ਐਮਪੀ ਰਹੇ ਨੇ, ਇਹ ਦੋਨਾਂ ਨੇ ਇਨੋਗਰੇਟ ਕੀਤਾ ਸੀ। ਲੇਕਿਨ ਇਸ ਮਸਲੇ ਨੂੰ ਅਗਰ ਦੇਖਿਆ ਜਾਏ ਤੇ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਉਹਦੇ ਅੰਦਰ ਜਿਹੜੇ ਅਧਿਐਨ ਕਰਨ ਵਾਲੇ ਨੇ ਉਹਨਾਂ ਨੇ ਇਹ ਗੱਲ ਵੀ ਦੇਖੀ ਧਾਲੀਵਾਲ ਜੀ ਕਿ ਕੁਝ ਤੁਕਾਂ ਵੀ ਚੇਂਜ ਨੇ। ਅੱਜ ਦੀ ਡੇਟ ਵਿੱਚ ਸਾਨੂੰ ਇਹ ਚੁਕੰਨਾ ਹੋਣਾ ਪਏਗਾ। ਅਸੀਂ ਤੇ ਸੋਚ ਰਹੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਿਹੜੇ ਪ੍ਰਕਾਸ਼ਿਤ ਹੋ ਰਹੇ ਨੇ ਉਹ ਇੱਕ ਜੈਨੂਅਨ ਤਰੀਕੇ ਦੇ ਨਾਲ ਜਿਨ੍ਹਾਂ ਨੂੰ ਇਹਦੀ ਸਮਝ ਹੈ, ਜਿਹਨੂੰ ਇਹਦੀ ਸੰਭਾਲ ਕਰ ਸਕਦੇ ਨੇ, ਉਹੀਓ ਕਰ ਰਹੇ ਨੇ।
ਕਹਿਣ ਤੋਂ ਭਾਵ ਤੁਹਾਨੂੰ ਤਸਵੀਰਾਂ ਤੱਕ ਉਲਝਾ ਕੇ ਤੁਹਾਡੀ ਬਾਣੀ ਨਾਲ ਛੇੜਛਾੜ ਕੀਤੀ ਜਾ ਰਹੀ ਹੈ।
ਯੈਸ, ਬਾਣੀ ਨਾਲ ਛੇੜਛਾੜ ਕੀਤੀ ਜਾ ਰਹੀ ਹੈ ਤਾਂ ਕਿ ਆਉਣ ਵਾਲੇ ਟਾਈਮ ਦੇ ਜਿਹੜੇ ਸਾਡੀ ਆਉਣ ਵਾਲੀ ਜਿਹੜੀ ਪਨੀਰੀ ਹੈ ਉਹਨੂੰ ਐਕਚੁਅਲ ਬਾਣੀ ਦਾ ਪਤਾ ਹੀ ਨਾ ਲੱਗੇ। ਅੱਜ ਦੀ ਜਿਹੜੇ ਤੁਸੀਂ ਦੇਖਿਆ ਹੋਏਗਾ ਕਿ ਵੀ ਭਗਵਾਨ ਦੇ ਜਿਹੜੇ ਅਰਥ ਕਰਦੇ ਨੇ ਉਹਦੇ ਵਿੱਚ ਵਿਸ਼ਨੂੰ ਜੀ ਨੂੰ ਲੈ ਕੇ ਆਉਂਦੇ ਨੇ ਜਾਂ ਸਾਰਿਆਂ ਨੂੰ ਦੱਸਦੇ ਨੇ। ਉਹ ਦੱਸਣਾ ਚਾਹ ਰਹੇ ਨੇ ਕਿ ਗੁਰੂ ਨਾਨਕ ਦੇਵ ਮਹਾਰਾਜ ਵੀ ਇਹਨਾਂ ਦੇ ਹੀ ਅਰਾਧਿਆ ਹੈਗੇ ਸਨ, ਇਹਨਾਂ ਨੂੰ ਹੀ ਕਰਦੇ ਸਨ। ਗੱਲ ਇਹ ਨਹੀਂ ਹੈ ਕੋਈ ਹਿੰਦੂ ਸਿੱਖ ਇਹ ਸਾਰੇ ਕੋਈ ਅਲੱਗ ਨਹੀਂ ਹੈਗੇ। ਸਾਰੇ ਧਰਮਾਂ ਦਾ ਅਗਰ ਸਤਿਕਾਰ ਕੀਤਾ ਹੈ ਤੇ ਫਿਰ ਸਤਿਕਾਰ ਕੀਤਾ ਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਕੀਤਾ।
ਨਹੀਂ, ਜਿਹੜੀ ਤੁਸੀਂ ਇਹ ਗੱਲ ਕਰ ਰਹੇ ਹੋ, 400 ਸਰੂਪ ਦੀ ਗੱਲ ਕਰ ਰਹੇ ਹੋ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਵਿਧੀ ਵਿਧਾਨ ਹੈ ਉਹ ਇਹ ਹੈ ਕਿ ਸ਼ਬਦ ਗੁਰੂ ਦੇ ਲੜ ਲਾਇਆ ਗਿਆ ਔਰ ਉਹਨਾਂ ਨੂੰ ਲਿਵਿੰਗ ਗੁਰੂ ਦੇ ਤੌਰ ਤੇ ਸਰਦੀ ਗਰਮੀ ਰੁੱਤਾਂ ਦੇ ਹਿਸਾਬ ਦੇ ਨਾਲ ਪੋਸ਼ਾਕੇ ਜਿਹੜੇ ਬਦਲੇ ਜਾਂਦੇ ਆ।
ਹਾਂਜੀ,
ਜਿਸ ਤਰੀਕੇ ਦੇ ਨਾਲ ਰੱਖਿਆ ਗਿਆ ਇਹ ਆਪਣੇ ਆਪ ਦੇ ਵਿੱਚ ਸਵਾਲ ਹੈ। ਉਸ ਤੋਂ ਵੱਡਾ ਸਵਾਲ ਕਿ ਛੇੜਛਾੜ ਕੀਤੀ ਗਈ ਹੈ, ਇਹਦੀ ਪ੍ਰਮਾਣਿਕਤਾ ਕੀ ਹੈ, ਹਕੀਕਤ ਕੀ ਹੈ, ਸੱਚਾਈ ਕੀ ਹੈ? ਮਤਲਬ ਕਿਸੇ ਦੇ ਕਹਿ ਦੇਣ
ਇਹਦੇ ਪ੍ਰਮਾਣਿਕਤਾ ਜਿਹੜੇ ਸਰੂਪ ਉੱਥੇ ਫੜੇ ਗਏ ਨੇ ਉਹਦੇ ਵੀਡੀਓਜ਼ ਨੇ, ਮੈਂ ਆਪ ਜੀ ਨੂੰ ਵੀਡੀਓਜ਼ ਉਹਦੇ ਭੇਜ ਦਾਂਗਾ ਔਰ ਉਸ ਵੀਡੀਓਜ਼ ਦੇ ਉੱਤੇ ਵੀ ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਦੇ ਸਰੂਪ ਹੈਗੇ ਨੇ, ਉਹਨਾਂ ਨੂੰ ਸਟੱਡੀ ਕੀਤਾ ਜਾ ਰਿਹਾ, ਕਿਉਂਕਿ ਇਹ ਜਿੱਥੋਂ ਪ੍ਰਕਾਸ਼ਿਤ ਹੁੰਦੇ ਨੇ ਉੱਥੇ ਉਹ ਪ੍ਰਕਾਸ਼ਿਤ ਨਹੀਂ ਹੋਏ।
ਜੀ। ਤਾਂ ਕੀ ਜਿਨ੍ਹਾਂ ਨੇ ਇਹ ਚੀਜ਼ ਦੇਖੀ, ਇਸ ਦੀ ਕਿਤੇ ਕੰਪਲੇਂਟ ਦਿੱਤੀ, ਇਹਦੀ ਸ਼ਿਕਾਇਤ ਕੀਤੀ?
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹਨੂੰ ਦੱਸਿਆ ਗਿਆ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਧਰਮ ਪ੍ਰਚਾਰ ਦੇ ਹੈਗੇ ਨੇ ਕਰਮਸਰ, ਉਹਨਾਂ ਨੇ ਇਸ ਚੀਜ਼ ਨੂੰ ਅਲਾਉ ਕੀਤਾ ਕਿ ਤੁਸੀਂ ਉੱਥੋਂ ਜਾ ਕੇ ਸਰੂਪ ਨੂੰ ਲੈ ਕੇ ਆਓ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮੈਟਰ ਨੂੰ ਦੇਖ ਰਹੀ ਹੈ।
ਤੇ ਜਿਹੜੀਆਂ ਤੁਸੀਂ ਕਹਿ ਰਹੇ ਹੋ ਕਿ ਛੇੜਛਾੜ ਕੀਤੀ ਗਈਆਂ ਨੇ, ਜਿਹੜੀਆਂ ਪੰਕਤੀਆਂ ਦੇ ਵਿੱਚ ਹੇਰਫੇਰ ਕੀਤੀ ਗਈ ਹੈ, ਉਸ ਬਾਰੇ ਵੀ ਗੱਲ ਹੋਈ ਹੈ? ਉਹਦੀ ਛਪਾਈ ਦੇਖੀ ਗਈ ਹੈ, ਕਦੋਂ ਦੀ ਹੋਈ ਹੋਈ ਹੈ, ਕਦੋਂ ਦੀ ਨਹੀਂ ਹੋਈ ਹੋਈ?
ਉਹਦੀ ਛਪਾਈ ਦੇ ਉੱਤੇ ਹਾਲੀ ਗੱਲ ਚੱਲ ਰਹੀ ਹੈ, ਲੇਕਿਨ ਕਈ ਜਗ੍ਹਾ ਤੋਂ ਸਾਨੂੰ ਇਹ ਕੰਪਲੇਂਟ ਆ ਰਹੀ ਹੈ ਕਿ ਕਿਤੇ ਨਾ ਕਿਤੇ ਜਿੱਥੇ ਦੇਖੋ ਅੱਜ Punjab ਦੇ ਅੰਦਰ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਹੁਤ ਸੰਭਾਲ ਹੈ, ਦਿੱਲੀ ਵੀ ਬਹੁਤ ਸੰਭਾਲ ਕਰਦੀ ਹੈ। ਕਈ ਜਗ੍ਹਾ ਤੇ ਜਿੱਥੇ ਹੋਰ ਸਟੇਟਾਂ ਦੇ ਅੰਦਰ ਗੁਰੂ ਮਹਾਰਾਜ ਸਾਹਿਬ ਪ੍ਰਕਾਸ਼ਿਤ ਹੋ ਰਹੇ ਨੇ, ਅੱਜ ਅਸੀਂ ਇੱਕ ਕਮੇਟੀ ਬਣਾਉਣ ਜਾ ਰਹੇ ਹਾਂ ਕਿ ਜਿਹੜੇ ਕਿ ਜਾ ਕੇ ਦੇਖੇਗੀ ਕਿ ਵੀ ਇਸ ਜਿਹੜਾ ਮੁੱਦਾ ਹੋ ਰਿਹਾ ਕਿ ਇੱਥੇ ਬਾਣੀ ਨੂੰ ਚੇਂਜ ਤੇ ਨਹੀਂ ਕੀਤਾ ਜਾ ਰਿਹਾ, ਕੁਝ ਤੁਕਾਂ ਚੇਂਜ ਤੇ ਨਹੀਂ ਕੀਤੀ ਜਾ ਰਹੀਆਂ। ਕਿਉਂਕਿ ਮੈਂ ਤੁਹਾਨੂੰ ਦੱਸਦਾ ਵਾਂ, ਅੱਜ ਦੀ ਡੇਟ ਦੇ ਅੰਦਰ ਇਸ ਪੂਰੇ ਜਿਹੜਾ ਦੇਸ਼ ਦਾ ਸੌਹਾਰਦ ਖਰਾਬ ਕਰਨ ਵਾਸਤੇ ਇੱਕੋ ਹੀ ਹੈਗੇ ਨੇ ਜਿਹੜੇ, ਉਹ ਹੈਗੀ ਆਰਐਸਐਸ। ਆਰਐਸਐਸ ਦਾ ਇਹ ਮੰਨਣਾ ਹੈ ਕਿ ਵੀ ਹਰ ਚੀਜ਼ ਦੇ ਉੱਤੇ ਆਪਣਾ ਹੱਕ ਦਿਖਾਓ। ਇਹ ਗੱਲ ਅੱਜ ਦੀ ਸ਼ੁਰੂ ਨਹੀਂ ਹੋਈ, ਇਹ ਗੱਲ 1971 ਚ ਸ਼ੁਰੂ ਹੋਈ ਕਿ ਜਦ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਅਲਾਉ ਨਹੀਂ ਕੀਤਾ ਨਗਰ ਕੀਰਤਨ ਦੀ, ਕੀ ਕਹਿੰਦੇ ਨੇ ਅੱਗੇ ਉਹਨਾਂ ਨੇ ਕਿਹਾ ਸੀ ਕਿ ਸਾਡੇ ਜਿਹੜੇ ਸਵੈਮ ਸੇਵਕ ਨੇ ਉਹੀਓ ਹੀ ਅੱਗੇ ਚੱਲਣਗੇ, ਲੇਕਿਨ ਅਕਾਲ ਤਖਤ ਨੇ ਕਿਹਾ ਨਹੀਂ, ਪੰਜ ਪਿਆਰੇ ਹੀ ਨਗਰ ਕੀਰਤਨ ਦੀ ਜਿਹੜੀ ਅਗਵਾਈ ਕਰਨਗੇ।
ਅਗਵਾਈ ਕਰਨਗੇ।
ਤੇ ਕੀ ਕਹਿੰਦੇ ਨੇ, ਤਦ ਆਰਐਸਐਸ ਨੇ ਸਹੁੰ ਖਾਧੀ ਸੀ ਕਿ ਇੱਕ ਦਿਨ ਇਹ ਅਕਾਲ ਤਖਤ ਵੀ ਸਾਡੇ ਥੱਲੇ ਹੋਏਗਾ, ਅਸੀਂ ਜਿਵੇਂ ਚਾਹਾਂਗੇ ਉਸੇ ਤਰੀਕੇ ਦੇ ਨਾਲ ਅਕਾਲ ਤਖਤ ਕੰਮ ਕਰੇਗਾ। ਔਰ ਇਹ ਜਿਹੜਾ ਅਕਾਲ ਤਖਤ 'ਚ ਹੋ ਰਿਹਾ ਅੱਜ ਦੀ ਡੇਟ ਦੇ ਅੰਦਰ, ਜਿਹੜੇ ਕਿ ਸਾਡੇ ਸਿਰਮੌਰ ਜਿਹੜੇ ਹੈਗੇ ਨੇ, ਜਿਨ੍ਹਾਂ ਦੇ ਨਾਲ ਪੰਥ ਚੱਲਦਾ, ਅਸੀਂ ਇਹ ਨਾ ਸੋਚੀਏ ਕਿ ਉੱਥੇ ਗਿਆਨੀ ਹਰਪ੍ਰੀਤ ਸਿੰਘ ਜੀ ਸਨ ਜਾਂ ਹੋਰ ਕੋਈ ਹੈਗਾ ਸੀ, ਉਹ ਤਖਤ ਹੈਗਾ ਛਠੇ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਦਾ। ਤੇ ਅਸੀਂ ਇਹ ਨਾ ਦੇਖੀਏ ਕਿ ਵੀ ਕੌਣ ਹੈ, ਲੇਕਿਨ ਅਸੀਂ ਦੇਖੀਏ ਕਿ ਉਹ ਤਖਤ ਕਿਹਦਾ ਹੈ। ਉਹ ਤਖਤ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਹੈ। ਔਰ ਜਿਹੜੀ ਅੱਜ ਇਹ ਉਹਦੀ ਜੱਗ ਹਸਾਈ ਹੋ ਰਹੀ ਹੈ, ਉਹਦੇ ਲਈ ਜ਼ਿੰਮੇਦਾਰ ਕੌਣ ਹੈ? ਅੱਜ ਦੀ ਡੇਟ ਵਿੱਚ ਸਾਡੀ ਸਿੱਖ ਕੌਮ ਨੇ ਆਪਣੀ ਰੀੜ੍ਹ ਦੀ ਹੱਡੀ ਚੁਕਾਤੀ ਹੈ। ਔਰ ਕਿਤੇ ਨਾ ਕਿਤੇ ਜਿਹੜੀ ਕੌਮ
ਨਹੀਂ, ਸਵਾਲ ਤਾਂ ਤੁਸੀਂ ਆਪ ਹੀ ਕੀਤਾ ਨਾ, ਫਿਰ ਜ਼ਿੰਮੇਵਾਰ ਕੌਣ ਹੈ? ਲੋਕ ਤਾਂ ਕਹਿ ਰਹੇ ਨੇ ਉਹ ਜ਼ਿੰਮੇਵਾਰ ਨੇ ਜਿਹੜੇ ਲਿਫਾਫਿਆਂ ਚੋਂ ਪ੍ਰਧਾਨ ਬਣਾਉਂਦੇ ਆ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਬਣਾਉਂਦੇ ਆ, ਪਰ ਤੁਸੀਂ ਕਹਿ ਰਹੇ ਹੋ ਕਿ ਇਹਦੇ ਪਿੱਛੇ ਏਜੰਡਾ ਆਰਐਸਐਸ ਦਾ। ਕੀ ਅਕਾਲੀ ਦਲ ਬਾਦਲ ਆਰਐਸਐਸ ਦੇ ਏਜੰਡੇ ਨੂੰ ਟੋਕ ਕਰਦਾ Punjab 'ਚ?
ਬਿਲਕੁਲ, ਅੱਜ ਦੀ ਡੇਟ 'ਚ ਅਗਰ ਬੀਜੇਪੀ ਦੇ ਪੈਰ ਲੱਗੇ Punjab ਦੇ ਅੰਦਰ ਅਸੀਂ ਬੀਜੇਪੀ ਨੂੰ ਆਰਐਸਐਸ ਤੋਂ ਅਲੱਗ ਹੋ ਕੇ ਨਹੀਂ ਦੇਖ ਸਕਦੇ। ਹਾਲਾਂਕਿ ਪਿੱਛੇ ਨੱਡਾ ਜੀ ਦੀ ਸਟੇਟਮੈਂਟ ਆਈ ਹੈ ਕਿ ਆਰਐਸਐਸ ਨਾਲ ਹੁਣ ਸਾਨੂੰ ਲੋੜ ਨਹੀਂ ਹੈ, ਲੇਕਿਨ ਆਰਐਸਐਸ ਤੋਂ ਨਿਕਲੀ ਹੋਈ ਬੀਜੇਪੀ ਹੈ। ਬੀਜੇਪੀ ਦੇ ਪੈਰ ਕਿਹਨੇ ਲਗਵਾਏ? ਅਕਾਲੀ ਦਲ ਨੇ ਲਗਵਾਏ ਨੇ ਨਾ ਜੀ, ਤੇ ਹੋਰ ਤੇ ਕਿਸੇ ਨੇ ਨਹੀਂ ਲਗਵਾਏ। ਤੇ ਇਸ ਵਾਸਤੇ ਅਸੀਂ ਅਕਾਲੀਆਂ ਨੂੰ ਵੀ ਓਨਾ ਹੀ ਦੋਸ਼ੀ ਮੰਨਦੇ ਆ ਕਿ ਉਹਨਾਂ ਦੇ ਪੈਰ ਜਿਹੜੇ ਇੱਥੇ ਲੱਗੇ। ਅੱਜ ਦੀ ਡੇਟ ਤੱਕ ਧਾਲੀਵਾਲ ਜੀ, ਸਾਡਾ ਚੰਡੀਗੜ੍ਹ ਦਾ ਮਸਲਾ ਹੱਲ ਨਹੀਂ ਹੋਇਆ ਜਾਂ ਹੋਰ ਮਸਲੇ ਹੱਲ ਨਹੀਂ ਹੋਏ। ਅਸੀਂ ਇਹਦੇ ਵਿੱਚ ਇਹ ਮੰਨਦੇ ਆ ਕਿ ਇਹਨਾਂ ਦੇ ਜਿਹੜੇ ਪੈਰ ਲੱਗੇ ਔਰ ਇਹਨਾਂ ਦੀ ਸੋਚ ਨੂੰ ਜਿਹੜਾ ਇੱਥੇ ਤੱਕ ਅੱਗੇ ਲਿਆਇਆ ਗਿਆ, ਉਹਦੇ ਅੰਦਰ ਅਕਾਲੀ ਦਲ ਵੀ ਓਨਾ ਹੀ ਵੱਡਾ ਜ਼ਿੰਮੇਦਾਰ ਹੈ।
ਪਰ ਹੁਣ ਜਿਹੜੀ ਗੱਲ ਹੈ ਵੀ ਤੁਸੀਂ ਇਹ ਸਾਰੇ ਮਸਲੇ ਨੂੰ ਆਪਸ ਦੇ ਵਿੱਚ ਜੋੜ ਰਹੇ ਹੋ, ਹਿਮਾਚਲ ਦੇ ਮਸਲੇ ਨੂੰ ਹੋਵੇ ਜਾਂ ਜਿਹੜੇ ਇਸ ਟਾਈਮ Punjab ਦੇ ਜਿਹੜੇ ਅਲਾਰਮਿੰਗ ਕਰੰਟ ਇਸ਼ੂ ਨੇ, ਮਤਲਬ ਤੁਸੀਂ ਕਹਿ ਰਹੇ ਹੋ ਕਿ ਇਹ ਸਭ ਫੇਕ ਨੇ, ਮਤਲਬ ਇਹ ਸਿਰਫ ਦਿਖਾਵੇ ਦੇ ਲਈ ਨੇ, ਉਹ ਕਿਵੇਂ ਹੋ ਸਕਦਾ?
ਤੁਸੀਂ ਦੇਖੋ ਕਿ ਅਮਨ ਸੂਦ ਵਰਗੇ ਬੰਦੇ ਜਿਹੜਾ ਹੁਣ ਹਿਮਾਚਲ ਵਾਲਾ ਕੰਮ ਹੋਇਆ, ਉਹ ਕੋਈ ਲੀਡਰ ਤੇ ਨਹੀਂ ਹੈ, ਇੱਕ ਆਮ ਆਦਮੀ ਹੈ। ਕਿਵੇਂ ਉਹਦੀ ਹਿੰਮਤ ਹੋ ਜਾਂਦੀ ਹੈ ਕਿ ਉੱਥੇ ਰੋਕੇ? ਉੱਤੇ ਕਿਸੇ ਨੇ ਕੋਈ ਕੰਪਲੇਂਟ ਕੀਤੀ? ਫਿਰ ਤੁਸੀਂ ਦੇਖੋ ਕਿ ਉਸ ਇੱਕ ਬੰਦੇ ਦੀ ਬੇਵਕੂਫੀ ਦੇ ਕਾਰਨ ਹੋਰ ਜਿਹੜੇ ਹੁੜਦੰਗੀ ਨੇ, ਉਹ ਸਾਡੇ ਸਿੱਖ ਭਰਾਵਾਂ ਨੂੰ ਉੱਥੇ ਰੋਕ ਰਹੇ ਨੇ ਔਰ ਪੁਲਿਸ ਉੱਥੇ ਖੜੀ ਹੈ ਤਮਾਸ਼ਬੀਨ ਬਣ ਕੇ। ਇਹਦਾ ਮਤਲਬ ਕੀ ਹੈ ਕਿ ਜਿਹਦੀ ਤੁਸੀਂ ਅਗਰ
ਤੇ ਉਹ ਕੁਝ ਹੁਣ Punjab 'ਚ ਵੀ ਸ਼ੁਰੂ ਹੋ ਗਿਆ। ਖਰੜ 'ਚ ਬੱਸ ਤੇ ਹਮਲਾ, ਬੱਸਾਂ ਤੇ ਪੋਸਟਰ, ਫਿਰ ਮੋਟਰਸਾਈਕਲਾਂ ਤੇ ਹਿਮਾਚਲ ਨੰਬਰ 1 ਦੇ ਉੱਤੇ।
ਮੈਂ ਉਹੀਓ ਕਹਿ ਰਿਹਾ ਨਾ ਜੀ, ਐਕਸ਼ਨ ਦਾ ਰਿਐਕਸ਼ਨ। ਪਰ ਅਸੀਂ ਉਸ ਐਕਸ਼ਨ ਨੂੰ ਉੱਥੇ ਹੀ ਰੋਕ ਲਿੱਤਾ ਹੁੰਦਾ ਅਗਰ ਅਮਨ ਸੂਦ ਦੇ ਉੱਤੇ ਉਸੇ ਟਾਈਮ ਹੀ ਕਾਰਵਾਈ ਹੋ ਗਈ ਹੁੰਦੀ। ਅਗਰ ਮੈਂ ਕਹਿੰਦਾ ਕਿ ਅਗਰ ਜਿਹੜੇ ਸਿੱਖ ਬਾਈਕਰਸ ਗਏ ਨੇ ਉੱਥੇ ਮਨੀਕਰਨ ਸਾਹਿਬ, ਅਗਰ ਉਹਨਾਂ ਦੀ ਵੀ ਕੋਈ ਗਲਤੀ ਹੈ।
ਪਰ ਤੁਸੀਂ ਗੱਲ ਕਹਿ ਰਹੇ ਹੋ ਕਿ ਬੀਜੇਪੀ ਆਰਐਸਐਸ, ਉੱਥੇ ਤਾਂ ਬੀਜੇਪੀ ਦੀ ਗਵਰਨਮੈਂਟ ਵੀ ਨਹੀਂ, ਉੱਥੇ ਤਾਂ ਸਰਕਾਰ ਕਾਂਗਰਸ ਦੀ ਆ।
ਮੈਂ ਕਹਿੰਦਾ ਸਰਕਾਰ ਕਾਂਗਰਸ ਦੀ ਹੈ, ਲੇਕਿਨ ਜਿਹੜੀ ਅੱਜ ਹਿੰਦੂਤਵ ਦੀ ਸੋਚ ਹੈ, ਉਹ ਬੀਜੇਪੀ ਦੇ ਹੱਥੋਂ ਵੀ ਇਹ ਗੇਮ ਨਿਕਲ ਚੁੱਕੀ ਹੈ। ਉਹਨਾਂ ਨੇ ਇਸ ਏਜੰਡੇ ਨੂੰ ਇੰਨਾ ਫੈਲਾਇਆ ਕਿ ਅੱਜ ਦੀ ਡੇਟ ਵਿੱਚ ਹਰ ਹਿੰਦੂ ਇਹ ਸੋਚਦਾ ਹੈ ਕਿ ਵੀ ਮੈਂ ਆਪਣੇ ਦੇਸ਼ ਨੂੰ ਬਚਾਉਣਾ ਹੈ, ਜਾਂ ਮੁਸਲਮਾਨਾਂ ਦੇ ਪ੍ਰਤੀ ਨਫ਼ਰਤ ਜਾਂ ਹੋਰ ਕੌਮਾਂ ਦੇ ਪ੍ਰਤੀ ਨਫ਼ਰਤ। ਉਹ ਹੁਣ ਇਹਨਾਂ ਦੇ ਹੱਥੋਂ ਗੇਮ ਨਿਕਲ ਚੁੱਕੀ ਹੈ। ਉਹੀਓ ਜਿਹੜਾ 10 ਜਾਂ 15% ਜਿਹੜਾ ਹਿੰਦੂ ਹੈ, ਉਹ ਇਸ ਟਾਈਮ ਬੇਲਗਾਮ ਹੋ ਚੁੱਕਿਆ ਹੈ ਕਿ ਵੀ ਉਹ ਸੋਚਦਾ ਕਿ ਅਸੀਂ ਆਪਣਾ ਫੈਸਲਾ ਆਪ ਹੀ ਕਰੀਏ। ਔਰ ਤੁਸੀਂ ਦੇਖੋ ਕਿ ਚਾਹੇ ਉਹ ਯੂਪੀ ਹੈ, ਚਾਹੇ ਉਹ ਨਾਗਪੁਰ ਹੈ, ਚਾਹੇ ਕਿੱਥੇ ਹੈ, ਕਿਸੇ ਵੀ ਹਿੰਦੂ ਸੰਗਠਨ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ। ਇਹਦਾ ਮਤਲਬ ਕੀ ਹੈ? ਇਸ ਚੀਜ਼ ਨੂੰ ਵਧਾਵਾ ਦੇ ਰਹੇ ਨੇ। ਔਰ ਵਧਾਵਾ ਦੇਣ ਦਾ, ਕੀ ਕਹਿੰਦੇ ਨੇ ਧਾਲੀਵਾਲ ਸਾਹਿਬ, ਰੀਜ਼ਨ ਕੀ ਹੈ? ਰੀਜ਼ਨ ਕੀ ਹੈ ਕਿ ਵੀ USA ਨੇ, ਮਸਕ ਨੇ ਆਪਣਾ ਗ੍ਰੋਕ ਕੱਢਤਾ, AI ਚ ਕੀ ਕਹਿੰਦੇ ਨੇ, ਚਾਈਨਾ ਨੇ ਸੈਕਿੰਡ AI ਕੱਢ ਦਿੱਤਾ ਡੀਪ ਸਟੱਡੀ ਉਸ ਤੋਂ ਬਾਅਦ। ਲੇਕਿਨ ਸਾਡਾ ਜਿਹੜਾ ਇੰਡੀਆ ਹੈ, ਉਹ ਕਿੱਥੇ ਜਾ ਰਿਹਾ? ਉਹ ਔਰੰਗਜ਼ੇਬ ਦੀ ਕਬਰਾਂ ਵਾਂਗ ਵੱਲ ਜਾ ਰਿਹਾ। ਅੱਜ ਮੈਂ ਤੁਹਾਡੇ ਚੈਨਲ ਦੀ ਤਾਰੀਫ ਕਰਨਾ ਕਿ ਤੁਸੀਂ ਕੁਝ ਮੁੱਦੇ ਸਾਡੇ Punjab ਦਾ ਵੀ, ਮੈਂ ਮੰਨਦਾ ਵਾਂ ਕਿ ਅਸੀਂ ਉਹ ਮੁੱਦੇ ਚੁੱਕਦੇ ਆ ਜਿਹੜੇ ਸਾਡੀ ਸਟੇਟ ਦੇ ਮੁਤਲਕ ਹੁੰਦੇ ਨੇ, ਲੇਕਿਨ ਤੁਸੀਂ ਨੈਸ਼ਨਲ ਮੀਡੀਆ ਦਾ ਹਾਲ ਦੇਖ ਲਓ ਕਿ ਅੱਜ ਔਰੰਗਜ਼ੇਬ ਦੀ ਕਬਰ ਵਿੱਚੋਂ ਤੁਸੀਂ ਕੀ ਕੱਢਣਾ ਚਾਹੁੰਦੇ ਹੋ? ਤੁਸੀਂ ਸਰਕਾਰਾਂ ਤੋਂ ਕੋਈ ਸਵਾਲ ਨਹੀਂ ਪੁੱਛਦੇ, ਕੋਈ ਸਰਕਾਰਾਂ ਨਾਲ ਲੈਣਾ ਦੇਣਾ ਨਹੀਂ, ਉਸ ਏਜੰਡੇ ਨੂੰ ਤੁਸੀਂ ਵਧਾਈ ਜਾ ਰਹੇ ਹੋ। ਔਰ ਅੱਜ ਦੀ ਡੇਟ ਦੇ ਅੰਦਰ ਜਿਹੜਾ ਇਹ ਤੱਤਵ ਨੇ, ਇਹ ਬੇਲਗਾਮ ਹੋ ਚੁੱਕੇ ਨੇ, ਇਹ ਸਰਕਾਰਾਂ ਦੇ ਵੱਸ ਵੀ ਨਹੀਂ ਹੈਗੇ।
ਤਾਂ ਕਹਿਣ ਤੋਂ ਭਾਵ ਇਹ ਹੈ ਵੀ ਦਿਖ ਕੁਝ ਰਿਹਾ ਪਰ ਪਿੱਛੇ ਉਹਦੀ ਆੜ ਦੇ ਵਿੱਚ ਜਿਹੜਾ ਹੈ ਉਹ ਕੁਝ ਕੀਤਾ ਜਾ ਰਿਹਾ।
ਗੱਲ ਹੈ ਧਾਲੀਵਾਲ ਸਾਹਿਬ, ਇੱਕ ਨਾ ਸਾਡੇ ਜਿਹੜੇ ਪ੍ਰਧਾਨ ਮੰਤਰੀ ਨੇ, ਉਹ ਸੋਚਦੇ ਨੇ ਕਿ ਬਈ ਮੈਂ ਜੋ ਕਰ ਲਵਾਂ, ਮੇਰੇ ਤੋਂ ਪਹਿਲੇ ਉਹ ਕਿਸੇ ਨੇ ਵੀ ਨਾ ਕੀਤਾ ਹੋਵੇ। ਉਹਨਾਂ ਨੂੰ ਰਿਕਾਰਡ ਤੋੜਨ ਦਾ ਮੇਰੇ ਖਿਆਲ ਕੋਈ ਸ਼ੌਂਕ ਹੈ, ਠੀਕ ਹੈ ਨਾ ਜੀ? ਉਹ ਜਿਹੜਾ ਸੀ ਕਿ ਵੀ ਜਦ ਉਹ ਜਿੱਤੇ ਆਲ ਓਵਰ ਇੰਡੀਆ, ਉਹ ਦਿੱਲੀ ਕਦੀ ਨਹੀਂ ਜਿੱਤ ਸਕੇ, ਤੇ ਉਹਨਾਂ ਨੇ ਸਾਮ ਦਾਮ ਦੰਡ ਭੇਦ ਕਰਕੇ ਕਿਵੇਂ ਵੀ ਮਰਜ਼ੀ ਉਹ ਦਿੱਲੀ ਜਿੱਤੀ। ਇੱਕ ਮਨਸੂਬਾ ਇਹ ਹੁੰਦਾ ਹੈ ਕਿ Punjab ਕਦੀ ਵੀ ਸੈਂਟਰ ਦੇ ਨਾਲ ਨਹੀਂ ਚੱਲਿਆ। ਜਿੱਥੇ ਸੈਂਟਰ ਦੀ ਸਰਕਾਰ ਹੋਈ ਹੈ, Punjab ਵਿੱਚ ਕਦੀ ਉਹ ਸਰਕਾਰ ਹੋਈ ਨਹੀਂ। Punjab ਉਤੋਂ ਉਲਟੀ ਚੱਲਿਆ, ਜਿਹਦਾ ਖਮਿਆਜਾ ਸਾਨੂੰ ਬਹੁਤ ਵੱਡੇ ਲੈਵਲ ਦੇ ਉੱਤੇ ਭੁਗਤਣਾ ਵੀ ਪੈ ਰਿਹਾ।
ਨਹੀਂ, ਪਰ ਬਹੁਤ ਵਾਰੀ ਹੋਇਆ, ਜਦੋਂ ਕਾਂਗਰਸ ਦੀ ਸਰਕਾਰ ਸੀ ਤੇ ਸੂਬੇ 'ਚ ਕਾਂਗਰਸ ਦੀ ਸਰਕਾਰ ਸੀ, 14 ਤੋਂ 17 ਤੱਕ ਅਕਾਲੀ ਦਲ ਬੀਜੇਪੀ ਦੀ ਇੱਥੇ ਸਰਕਾਰ ਸੀ, ਕੇਂਦਰ ਦੇ ਵਿੱਚ ਸਰਕਾਰ ਸੀ।
ਤੇ ਹੁਣ ਗੱਲ ਉੱਥੇ ਹੀ ਆ ਗਈ ਕਿ ਕਦੀ ਲੇਕਿਨ Punjab ਦੇ ਅੰਦਰ ਪੰਜਾਬੀਅਤ ਦਾ ਕਦੀ ਵੀ ਸੈਂਟਰ ਦੇ ਨਾਲ ਉਹ ਤਾਲਮੇਲ ਨਹੀਂ ਰਿਹਾ। ਹੁਣ ਮੋਦੀ ਜੀ ਦਾ ਬੀਜੇਪੀ ਨੂੰ ਜਿਤਾਉਣਾ ਇੱਕ ਖਵਾਬ ਹੈ ਕਿ Punjab ਦੇ ਅੰਦਰ ਬੀਜੇਪੀ ਨੂੰ ਲੈ ਕੇ ਆਇਆ ਜਾਵੇ, ਤਾਈਓ ਇਹ ਏਜੰਡੇ ਨੇ। ਤੁਸੀਂ ਦੇਖੋ, ਲੁਧਿਆਣੇ ਦੇ ਅੰਦਰ ਜਿਹੜਾ ਮਸਜਿਦਾਂ ਦੇ ਉੱਤੇ ਪੱਥਰ ਚੱਲੇ, ਜਿਹੜਾ ਬੰਬ ਮੰਦਿਰ ਦੇ ਉੱਤੇ ਚੱਲਿਆ, ਇਹ ਕਿਉਂ ਹੋ ਰਹੇ ਨੇ? ਅੱਜ ਦੀ ਡੇਟ ਵਿੱਚ ਸਭ ਕੁਝ ਓਕੇ ਸੀ, ਹੁਣ ਇਲੈਕਸ਼ਨ ਆ ਰਹੇ ਨੇ, ਤੁਸੀਂ ਦੇਖਣਾ ਇਹ ਚੀਜ਼ਾਂ ਵਧਣਗੀਆਂ। ਅੱਜ ਰਵਨੀਤ ਬਿੱਟੂ ਕਿਵੇਂ ਕਹਿ ਸਕਦਾ ਜੀ ਬੀਜੇਪੀ ਦੀ ਸਰਕਾਰ ਆਏਗੀ? ਅੱਜ ਦੀ ਡੇਟ ਵਿੱਚ ਚਾਹੇ ਸਿਰਸਾ ਹੈ, ਚਾਹੇ ਬਿੱਟੂ ਹੈ, ਉਹ ਦਿੱਲੀ ਛੱਡ ਕੇ Punjab ਆ ਰਹੇ ਨੇ ਤੇ ਏਜੰਡਾ ਲੈ ਕੇ ਆ ਰਹੇ ਨੇ ਨਾ ਜੀ।
ਨਹੀਂ, ਪਰ ਕਈ ਚੀਜ਼ਾਂ ਫੈਕਟ ਦੇ ਨਾਲ ਹੁੰਦੀਆਂ ਨੇ ਨਾ, ਮਤਲਬ ਜਿਹੜਾ ਬਦਲਾਅ ਹੈ ਉਹ ਕੁਦਰਤ ਦਾ ਨਿਯਮ ਹੈ। ਜੇ ਬੀਜੇਪੀ ਨੇ ਦੇਖਿਆ ਸੀ ਇਕੱਲੇ ਹੋ ਕੇ ਲੜੇ ਤੇ ਸਾਡੇ ਕੋਲ 18% ਵੋਟ ਆ ਸਕਦੀ ਹੈ, ਉਸ ਤੋਂ ਬਾਅਦ ਉਹ ਦੇਖ ਰਹੇ ਨੇ ਸਾਡੇ ਕੋਲ ਟਾਈਮ ਹੈ ਤੇ ਉਹ ਵੀ ਆਪਣੇ ਤਰੀਕੇ ਨਾਲ ਆਪਣੇ ਆਪ ਨੂੰ ਅਜ਼ਮਾ ਸਕਦੇ ਆ।
ਨਹੀਂ, ਅਜ਼ਮਾਨਾ ਕੋਈ ਦਿੱਕਤ ਵਾਲੀ ਗੱਲ ਨਹੀਂ। ਅਗਰ ਆਰਐਸਐਸ ਦੇ ਏਜੰਡੇ ਤੋਂ ਹਟ ਕੇ, ਜਿਵੇਂ ਪਿੱਛੇ ਨੱਡਾ ਜੀ ਨੇ ਆਪ ਹੀ ਸਟੇਟਮੈਂਟ ਦਿੱਤੀ ਸੀ ਕਿ ਐਜ਼ ਏ ਗਵਰਨਮੈਂਟ ਤੇ ਠੀਕ ਹੈ, ਲੇਕਿਨ ਅੱਜ Punjab ਦੇ ਅੰਦਰ ਜਿਹੜਾ ਸਭ ਤੋਂ ਵੱਡਾ ਬੀਜੇਪੀ ਦਾ ਨਾਂ ਆਉਣ ਦਾ ਕਾਰਨ ਕੀ ਹੈ ਕਿ ਅੱਜ ਵੀ ਪਿੰਡਾਂ ਦੀ ਸੱਥਾਂ ਦੇ ਅੰਦਰ ਇਹ ਗੱਲ ਹੈ ਕਿ ਦੇਖੋ, ਲੁੱਟਿਆ ਤੇ ਸਾਰਿਆਂ ਨੇ, ਚਾਹੇ ਕਾਂਗਰਸ ਆਈ ਹੈ, ਚਾਹੇ ਹੁਣ ਆਮ ਆਦਮੀ ਪਾਰਟੀ ਆਈ ਹੈ, ਤੇ ਆਮ ਆਦਮੀ ਪਾਰਟੀ ਨੇ ਕਰਜ਼ਾ ਘੱਟ ਤੇ ਕੀਤਾ ਨਹੀਂ, ਕਰਜ਼ਾ ਵੱਧ ਹੀ ਰਿਹਾ। ਇਹਦਾ ਮਤਲਬ ਕੀ ਹੈ ਕਿ ਸਰਕਾਰੀ ਤੋਂ ਜੋ ਵੀ ਆਏਗਾ, ਉਹ ਫਾਈਨੈਂਸ਼ੀਅਲੀ ਲੁੱਟਣ ਵਾਸਤੇ ਪਬਲਿਕ ਤਿਆਰ ਹੈ ਕਿ ਲੁੱਟ ਲਓ।
ਉਹਨਾਂ ਨੇ ਕਿਸੇ ਨੂੰ ਕਦੀ ਇਨਕਾਰ ਨਹੀਂ ਕੀਤਾ। ਬੀਜੇਪੀ ਕਿਉਂ ਨਹੀਂ ਆਂਦੀ? ਬੀਜੇਪੀ ਇਸ ਵਾਸਤੇ ਨਹੀਂ ਆਂਦੀ ਕਿ ਜਿਹੜੀ ਪਿੰਡਾਂ ਦੀ ਸੱਥਾਂ ਨੇ, ਉੱਥੇ ਹੁੰਦਾ ਕਿ ਇਹ ਸਾਨੂੰ ਫਾਈਨੈਂਸ਼ੀਅਲੀ ਨਹੀਂ, ਇਹ ਸਾਨੂੰ ਧਾਰਮਿਕ ਤੌਰ ਤੇ ਵੀ ਨੁਕਸਾਨ ਪਹੁੰਚਾਣਗੇ। ਅਗਰ ਬੀਜੇਪੀ ਇੱਕ ਇੰਡੀਵਿਜੂਅਲ ਪਾਰਟੀ ਹੁੰਦੀ ਜਿਹੜੀ ਕਿ ਆਰਐਸਐਸ ਦੀ ਹਿੰਦੂਤਵ ਸੋਚ ਲੈ ਕੇ ਨਾ ਚੱਲਦੀ, ਅੱਜ ਹੋ ਸਕਦਾ Punjab ਵਿੱਚ ਉਹਦੇ ਪੈਰ ਲੱਗ ਜਾਂਦੇ, ਲੇਕਿਨ ਉਹ ਪੈਰ ਕਦੀ ਨਹੀਂ ਲੱਗ ਸਕਦੇ, ਕਿਉਂਕਿ ਸਿੱਖਾਂ ਦੇ ਅੰਦਰ ਹਮੇਸ਼ਾ ਇਹ ਰਹੇਗਾ ਹੀ ਰਹੇਗਾ ਕਿ ਜਿਹੜੀ ਆਰਐਸਐਸ ਨੇ 1971 ਦੀ ਸਹੁੰ ਖਾਧੀ ਹੋਈ ਹੈ, ਉਹ ਇਹਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਨਗੇ।
ਚਲੋ, ਲੋਕਤੰਤਰ 'ਚ ਲੋਕ ਵੱਡੇ ਆ, ਲੋਕਾਂ ਦੇ ਉੱਤੇ ਛੱਡਾਂਗੇ ਕਿ ਤੁਹਾਡੇ ਇਹਨਾਂ ਦਾਅਵਿਆਂ ਦੇ ਨਾਲ ਉਹ ਕਿੰਨਾ ਕੁ ਇਤਫਾਕ ਰੱਖਦੇ ਆ ਕਿ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਇੱਕ ਸੱਤਾ ਤਬਦੀਲੀ ਦੇ ਰਾਹ ਨੂੰ ਇਹਨਾਂ ਚੀਜ਼ਾਂ ਨੂੰ ਸਾਰਾ ਆਧਾਰ ਬਣਾਇਆ ਜਾ ਰਿਹਾ ਹੈ। ਲੋਕ ਇਸ ਦੇ ਉੱਤੇ ਬਿਹਤਰ ਜਿਹੜਾ ਚਾਨਣਾ ਪਾ ਸਕਦੇ। ਬਹਰਹਾਲ ਤੁਹਾਡਾ ਸ਼ੁਕਰੀਆ, ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ, ਧੰਨਵਾਦ।
ਧੰਨਵਾਦ, ਧੰਨਵਾਦ ਧਾਲੀਵਾਲ ਸਾਹਿਬ।
ਪਰ ਮਸਲਾ ਵਾਕਈ ਬਹੁਤ ਗੰਭੀਰ ਹੈ, ਕਿਉਂਕਿ ਜਦੋਂ ਇਦਾਂ ਦੀਆਂ ਚੀਜ਼ਾਂ ਵਾਪਰਦੀਆਂ ਨੇ ਤਾਂ ਉਹਦੇ ਨਾਲ ਨੁਕਸਾਨ ਜਿਹੜਾ ਹੈ ਉਹ ਇੱਕ ਪਾਸੇ ਨਹੀਂ, ਉਹ ਬਹੁ ਪੱਖੀ, ਬਹੁ ਪਰਤੀ ਹੁੰਦਾ। ਜਿੱਥੇ ਸਮਾਜਿਕ ਤੌਰ ਤੇ ਜਿਹੜੀ ਤੁਹਾਡੀ ਆਪਸੀ ਭਾਈਚਾਰਕ ਸਾਂਝ ਦੀ ਤੰਦ ਟੁੱਟਦੀ ਹੈ, ਉੱਥੇ ਤੁਸੀਂ ਵਿੱਤੀ ਤੌਰ ਤੇ ਕਮਜ਼ੋਰ ਪੈਂਦੇ ਹੋ, ਜਿਹਦਾ ਅਸਰ ਦਹਾਕਿਆਂ ਬੱਧੀ ਤੁਹਾਡੀ ਜਨਰੇਸ਼ਨ ਦਰ ਜਨਰੇਸ਼ਨਸ ਦੇ ਉੱਤੇ ਨਜ਼ਰ ਆਉਂਦਾ ਹੈ। ਸੋ Punjab ਪਿਛਲੇ, ਮੈਂ ਤਾਂ ਖੈਰ ਇਹਨੂੰ ਇਕੱਲੇ 60 ਤੋਂ ਨਹੀਂ, ਜਦੋਂ ਤੁਸੀਂ ਵੰਡ ਤੋਂ ਬਾਅਦ ਦਾ ਸੰਤਾਪ ਦੇਖੋ, ਜਦੋਂ ਲੋਕਾਂ ਨੇ ਇਹ ਸੋਚਿਆ ਸੀਗਾ ਕਿ ਅਸੀਂ ਆਪਣੇ ਮੁਲਕ ਵਾਪਸ ਚਲੇ ਜਾਵਾਂਗੇ, ਇਹ ਤਾਂ ਥੋੜੇ ਸਮੇਂ ਲਈ ਚੀਜ਼ਾਂ ਹੋਈਆਂ ਨੇ। 20-20, 25-25 ਸਾਲ ਜਦੋਂ ਲੋਕਾਂ ਨੇ ਘਰ ਨਹੀਂ ਪਾਏ, ਜਦੋਂ ਅੱਖਾਂ ਚੁੰਧਿਆ ਗਈਆਂ, ਬੁਢੇਪਾ ਆ ਗਿਆ, ਲੋਕ ਜੱਗ ਤੋਂ ਤੁਰ ਗਏ, ਜਦੋਂ ਘਰ ਬਣਾਉਣੇ ਸ਼ੁਰੂ ਕੀਤੇ, ਕਾਰੋਬਾਰ ਸ਼ੁਰੂ ਹੋਇਆ, 70 ਤੋਂ ਬਾਅਦ ਮਾਹੌਲ ਚੇਂਜ ਹੋ ਗਿਆ, ਫੇਰ ਸਟੇਟ 90 ਤੱਕ ਜਿਹੜੀ ਆ ਡਿਸਟਰਬ ਰਹਿੰਦੀ ਆ। ਉਸ ਤੋਂ ਬਾਅਦ ਗਾਹੇ ਬਗਾਹੇ ਅਜਿਹੇ ਇਨਸੀਡੈਂਟ, ਫਿਰ ਇੰਡਸਟਰੀ ਦਾ ਪਲਾਇਨ ਹੋ ਜਾਣਾ, ਕਾਫੀ ਚੀਜ਼ਾਂ ਨੇ। ਸੋਚਿਓ, ਕਮੈਂਟ ਕਰਿਓ ਔਰ ਆਪਣੀ ਜਿਹੜੀ ਵਿਚਾਰਾਂ ਦੀ ਉਹ ਸਾਂਝ ਜ਼ਰੂਰ ਪਾਇਓ। ਇਸ ਕਰਕੇ ਨਹੀਂ ਕਿ ਵਿਊ ਵਧਾਉਣੇ ਆ ਜਾਂ ਕੀ ਕਰਨਾ, ਇੱਕ ਡਾਇਲੌਗ ਜਿਹੜਾ ਹੈ ਉਹ ਬੜਾ ਜ਼ਰੂਰੀ ਹੈ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।